ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਦਿਆਂਗੇ ਠੋਕ ਕੇ, ਨਿਕਲੋ ਬਾਹਰ ਮਕਾਨੋਂ ਸੇ,
ਛੱਬੀ ਜਨਵਰੀ ਵਾਲੇ ਦਿਨ ਅੰਮ੍ਰਿਤਸਰ ਵਿਖੇ ਵੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਦੀ ਜੋ ਬੇਅਦਬੀ ਹੋਈ ਸੀ, ਉਸ ਦੇ ਸਬੰਧ ਵਿੱਚ ਸਾਰੇ ਦੇਸ਼ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ। ਤਾਂ ਅੱਜ ਸੰਗਰੂਰ ਸ਼ਹਿਰ ਹੈ ਜੋ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਨੌਂ ਵਜੇ ਤੋਂ ਲੈ ਕੇ ਬੰਦ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਜਿਹੜੇ ਦੋਸ਼ੀ ਹਨ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਦਿਆਂਗੇ ਠੋਕ ਕੇ, ਨਿਕਲੋ ਬਾਹਰ ਮਕਾਨੋਂ ਸੇ,
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਰੋਸ ਰੈਲੀ ਕੱਢੀ ਜਾ ਰਹੀ ਹੈ?
ਅੱਜ ਜੋ ਬਾਬਾ ਸਾਹਿਬ ਦੇ ਜੋ ਬਾਬਾ ਸਾਹਿਬ ਦੇ ਸਟੈਚੂ ਦੀ ਬੇਅਦਬੀ ਕੀਤੀ ਗਈ, ਉਹਨਾਂ ਦੀ ਪ੍ਰਤਿਮਾ ਦੀ ਉਹਨਾਂ ਨੂੰ ਤੋੜਿਆ ਗਿਆ, ਉਸ ਦੇ ਰੋਸ ਵਜੋਂ ਸਾਰਾ ਸਾਡਾ ਸ਼ਹਿਰ ਜਿਹੜਾ ਬੰਦ ਕੀਤਾ ਗਿਆ। ਇੱਕ ਮਿੰਟ ਫੋਟੋ। ਸਾਰੇ ਇਕੱਲੇ ਐਸਸੀ ਭਾਈਚਾਰੇ ਅੰਦਰ ਨਹੀਂ, ਵਪਾਰੀ ਵਰਗ ਦੇ ਅੰਦਰ, ਸਾਰਿਆਂ ਦੇ ਅੰਦਰ ਇੱਕ ਬਹੁਤ ਵੱਡਾ ਇੱਕ ਰੋਸ ਪਾਇਆ ਜਾ ਰਿਹਾ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੇ ਖਿਲਾਫ ਦੇਸ਼ ਧਰੋਹੀ ਦਾ ਮੁਕੱਦਮਾ ਦਰਜ ਕੀਤਾ ਜਾਵੇ, ਐਨਐਸ ਐਕਟ ਲਗਾ ਕੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਪੱਕਾ ਹੀ ਪਰਮਾਨੈਂਟ ਜੇਲ੍ਹ ਅੰਦਰ ਬੰਦ ਕੀਤਾ ਜਾਵੇ।
ਪ੍ਰਧਾਨ ਜੀ, ਉਹਨਾਂ ਦੀ ਮਾਂ ਦਾ ਬਿਆਨ ਵੀ ਸਾਹਮਣੇ ਆਇਆ ਸੀ ਕਿ ਮੈਨੂੰ ਮੇਰੇ ਨਾਲ ਉਹਦਾ ਕੋਈ ਰਿਲੇਸ਼ਨ ਨਹੀਂ ਸੀਗਾ, ਕਾਫੀ ਲੰਬੇ ਸਮੇਂ ਤੋਂ ਮੇਰੇ ਨਾਲ ਰਹਿ ਰਿਹਾ ਸੀ।
ਨਹੀਂ, ਇਦਾਂ ਦੀਆਂ ਜਿਹੜੀਆਂ ਘਟਨਾਵਾਂ ਪਹਿਲਾਂ ਵੀ ਹੋ ਰਹੀਆਂ ਨੇ, ਇਸੇ ਕਰਕੇ ਚਾਹੁੰਦਾ ਕਿ ਇਹਨਾਂ ਨੂੰ ਮਿਸਾਲੀ ਸਜ਼ਾ ਮਿਲੇ, ਇਹਨਾਂ ਨੂੰ ਕੋਈ ਇਦਾਂ ਦੀ ਕੋਈ ਮਿਸਾਲੀ ਸਜ਼ਾ ਮਿਲੇ ਤਾਂ ਕਿ ਦੁਬਾਰਾ ਕੋਈ ਇਹੋ ਜਿਹੀ ਹਰਕਤ ਕਰਨ ਦੀ ਜਿਹੜੀ ਹਿੰਮਤ ਨਾ ਕਰ ਸਕੇ।
ਜੋ ਅੱਜ ਸੰਗਰੂਰ ਬੰਦ ਦਾ ਸੱਦਾ ਸੀ, ਕਿੰਨੇ ਤੋਂ ਕਿੰਨੇ ਦਾ?
ਨਹੀਂ, ਬਿਲਕੁਲ ਸਾਰੇ ਸਾਨੂੰ ਪੂਰੇ ਵਪਾਰੀਆਂ ਦਾ, ਸਾਰੇ ਸ਼ਹਿਰ ਨਿਵਾਸੀਆਂ ਦਾ ਪੂਰਨ ਤੌਰ ਤੇ ਸਾਨੂੰ ਜਿਹੜਾ ਸਮਰਥਨ ਮਿਲਿਆ, ਅਸੀਂ ਧੰਨਵਾਦੀ ਹਾਂ ਵਪਾਰੀ ਵਰਗ ਦੇ ਸਾਰੇ ਦੇ, ਧੰਨਵਾਦੀ ਹਾਂ ਸਾਰੇ ਸ਼ਹਿਰ ਨਿਵਾਸੀਆਂ ਦੇ, ਜਿਹੜੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਨੇ, ਸੰਵਿਧਾਨ ਨੂੰ ਮੰਨਣ ਵਾਲੇ ਲੋਕ ਨੇ, ਸਾਨੂੰ ਸਭ ਦਾ ਹੀ ਸਮਰਥਨ ਮਿਲਿਆ। ਅੱਜ ਸਾਰਾ ਬਾਜ਼ਾਰ ਜਿਹੜਾ ਮੁਕੰਮਲ ਤੌਰ ਤੇ ਰੋਸ ਵਜੋਂ ਸਾਰਾ ਬੰਦ ਪਿਆ।
ਕਿੱਥੇ ਤੱਕ ਇਹ ਰੋਸ ਰੈਲੀ ਜਾਊਗੀ?
ਇਹ ਸਾਡਾ ਜਿਹੜਾ ਰੋਸ ਮੁਹਿੰਮ ਜਿਹੜਾ ਹੈਗਾ, ਅਸੀਂ ਇੱਥੋਂ ਸ਼ੁਰੂ ਕਰਕੇ ਬਾਜ਼ਾਰ ਬੀਦੀ ਹੁੰਦੇ ਹੋਏ ਡੀਸੀ ਦਫ਼ਤਰ ਜਾਵਾਂਗੇ।
ਹਾਂਜੀ, ਸ਼ਕਤੀ ਜੀ, ਕੀ ਕਹਿਣਾ ਚਾਹੋਗੇ?
ਅੱਜ ਤੁਸੀਂ ਦੇਖ ਰਹੇ ਹੋ ਬਾਬਾ ਸਾਹਿਬ ਨੂੰ ਮੰਨਣ ਵਾਲੇ ਜਿੰਨੇ ਸਾਡੇ ਲੋਕ ਨੇ, ਸਾਰਿਆਂ ਵਿੱਚ ਕਿੰਨਾ ਰੋਸ਼ ਹੈ। ਸੋ ਅਸੀਂ ਪ੍ਰਸ਼ਾਸਨ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਵੀ ਇਸ ਬੰਦੇ ਨੂੰ ਇਹੋ ਜਿਹੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਵੀ ਮੁੜ ਕੇ ਦੁਬਾਰੇ ਕੋਈ ਇਹੋ ਜਿਹੀ ਗਲਤੀ ਨਾ ਕਰੇ।
ਜੀ ਬਿਲਕੁਲ, ਅਜਿਹੀ ਸਜ਼ਾ ਦਿੱਤੀ ਜਾਵੇ ਕਿ ਕੋਈ ਅਜਿਹੀ ਗਲਤੀ ਨਾ ਕਰ ਸਕੇ। ਹੋਰ ਵੀ ਆਗੂ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਤੁਹਾਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈ ਕਿ ਬੜੀ ਮੰਦਭਾਗੀ ਘਟਨਾ ਹੋਈ ਹੈ ਸਾਡੇ ਛੱਬੀ ਜਨਵਰੀ ਵਾਲੇ ਦਿਨ, ਸਾਡੇ ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਰੋਸ ਵਜੋਂ ਅੱਜ ਐਸਸੀ ਭਾਈਚਾਰੇ ਵੱਲੋਂ ਤੇ ਬੀਸੀ ਭਾਈਚਾਰੇ ਵੱਲੋਂ ਪੂਰੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈਗਾ ਤੇ ਮੰਗ ਕੀਤੀ ਜਾ ਰਹੀ ਹੈ ਕਿ ਵੀ ਜਿਹੜੀਆਂ ਇਹ ਤਾਕਤਾਂ ਜਿਨ੍ਹਾਂ ਨੇ ਇਹ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਸਾਡੇ ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤੇ ਉਹਨਾਂ ਤਾਕਤਾਂ ਨੂੰ ਨੱਥ ਪਾਈ ਜਾਵੇ ਤੇ ਪਤਾ ਕੀਤਾ ਜਾਵੇ ਵੀ ਜਿਹੜੀਆਂ ਪਿਛਲੀਆਂ ਤਾਕਤਾਂ ਨੇ, ਬੇਸ਼ੱਕ ਉਹ ਲੜਕਾ ਪਕੜਿਆ ਗਿਆ, ਪਰ ਸਾਨੂੰ ਅਸੀਂ ਮੰਗ ਕਰਦੇ ਹਾਂ ਕਿ ਵੀ ਇਹਦੀ ਪੂਰਨ ਤੌਰ ਤੇ ਜਾਂਚ ਹੋਣੀ ਚਾਹੀਦੀ ਹੈ, ਅੱਗੇ ਤੋਂ ਇਹੋ ਜਿਹਾ ਸਾਡਾ ਸੰਵਿਧਾਨ ਜਾਂ ਸਾਡੇ ਬਾਬਾ ਸਾਹਿਬ ਨੂੰ ਵੀ ਠੇਸ ਨਾ ਪਹੁੰਚਾਈ ਜਾਵੇ। ਉਸ ਵਜੋਂ ਅੱਜ ਅਸੀਂ ਜਿਹੜਾ ਹੈ ਰੋਸ ਮਾਰਚ ਕੱਢ ਰਹੇ ਹਾਂ ਤੇ ਸਾਡਾ ਪੂਰਾ ਸਾਡਾ ਵਪਾਰ ਮੰਡਲ ਦਾ ਅਸੀਂ ਧੰਨਵਾਦ ਕਰਾਂਗੇ, ਕਿਉਂਕਿ ਉਹਨਾਂ ਨੇ ਸਾਡਾ ਬਹੁਤ ਪੂਰਨ ਤੌਰ ਤੇ ਸਮਰਥਨ ਕੀਤਾ।
ਕੀ ਕਹਿਣਾ ਚਾਹੋਗੇ ਪ੍ਰਧਾਨ ਜੀ, ਜੋ ਅੱਜ ਦਾ ਇਹ ਬਾਜ਼ਾਰ ਬੰਦ ਸੱਦਾ ਸੀ, ਕਿੰਨਾ ਕੁ ਸਮਰਥਨ ਮਿਲਿਆ ਦੁਕਾਨਦਾਰਾਂ ਵੱਲੋਂ ਵੀ?
ਬਹੁਤ ਵਧੀਆ ਸਮਰਥਨ ਮਿਲਿਆ ਜੀ। ਸਾਰਾ ਬਾਜ਼ਾਰ ਅੱਜ ਬੰਦ ਹੈ ਕਿਉਂਕਿ ਬਹੁਤ ਘਟੀਆ ਹਰਕਤ ਕੀਤੀ ਹੈ। ਇਹਦੇ ਨਾਲ ਸਾਡਾ ਪੰਜਾਬ ਦਾ, ਸਾਡਾ ਭਾਈਚਾਰੇ ਦਾ ਜੋ ਇੱਕ ਹੈਗਾ ਸਿਸਟਮ, ਉਹ ਖਰਾਬ ਹੁੰਦਾ, ਪੰਜਾਬ ਦਾ ਮਾਹੌਲ ਖਰਾਬ ਹੁੰਦਾ। ਸੋ ਜਿਸ ਵੀ ਅਨਸਰ ਨੇ ਕੀਤਾ, ਉਹਨੂੰ ਇਹੀ ਅੱਜ ਇਸ ਦੀ ਮੰਗ ਹੈ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਮੈਂ ਜੀ ਰੌਕੀ ਬੰਸਲ ਮੇਰਾ ਨਾਮ ਹੈ, ਬਲਾਕ ਕਾਂਗਰਸ ਕਮੇਟੀ ਦਾ ਪ੍ਰਧਾਨ ਸੰਗਰੂਰ ਤੋਂ। ਸਾਡੀ ਪਾਰਟੀ ਵੱਲੋਂ ਇਸ ਰੋਸ ਪ੍ਰਦਰਸ਼ਨ ਨੂੰ ਪੂਰਾ ਸਮਰਥਨ ਦਿੱਤਾ ਗਿਆ ਹੈ। ਜਿਵੇਂ ਕਿ ਛੱਬੀ ਜਨਵਰੀ ਨੂੰ ਦਾ father of Indian constitution Baba Saheb ਦੀ ਮੂਰਤੀ ਨੂੰ ਖੰਡਿਤ ਕੀ- ਕ- ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉੱਥੇ ਸੰਵਿਧਾਨ ਨੂੰ ਅੱਗ ਲਾਈ ਗਈ। ਜੋ ਵੀ ਬੰਦਾ ਉੱਥੇ, ਜੋ ਵੀ ਤੇ ਇਹਦੇ ਪਿੱਛੇ ਮਾੜੀ ਸਿਆਸਤ ਹੈ, ਜੋ ਵੀ ਹੈ, ਉਹਨੂੰ ਅਸੀਂ ਪੂਰਨ ਪੁਰਜ਼ੋਰ ਬ- ਅਪੀਲ ਕਰਦੇ ਹਾਂ ਸਾਡੀ ਪਾਰਟੀ ਵੱਲੋਂ ਵੀ ਉਸ ਤੇ ਕਾਰਵਾਈ ਕੀਤੀ ਜਾਵੇ ਤੇ ਇਹਦੀ ਡੂੰਘਾਈ ਤੱਕ ਜਾਇਆ ਜਾਵੇ। ਤੇ ਦੂਜੀ ਗੱਲ, ਸਾਡੀ ਪਾਰਟੀ ਵੱਲੋਂ ਪਿ- ਦਸੰਬਰ ਦੇ ਮਹੀਨੇ ਦੇ ਵਿੱਚ ਵੀ ਅਸੀਂ ਬਾਬਾ ਸਾਹਿਬ ਬਾਰੇ ਜੋ ਕਿ ਸੰਵਿਧਾਨ ਬ- ਰਾਜ ਸਭਾ ਦੇ ਵਿੱਚ ਬਹੁਤ ਗਲਤ ਬੋਲਿਆ ਗਿਆ ਸੀ, ਸਾਡੀ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਹੁਣ ਵੀ ਸਾਡੀ ਪਾਰਟੀ ਵੱਲੋਂ ਲਗਾਤਾਰ ਹਰ ਇੱਕ ਹਲਕੇ ਦੇ ਵਿੱਚ ਪਿੰਡ-ਪਿੰਡ ਜਾ ਕੇ ਜ- ਜੈ ਬਾਪੂ, ਜੈ ਭੀਮ, ਜੈ ਸੰਵਿਧਾਨ ਦੇ ਅਸੀਂ ਜੋ ਪੂਰਾ ਆਪਣਾ ਕ- ਕਰ ਰਹੇ ਹਾਂਗੇ ਤੇ ਪਾਰਟੀ ਲਈ ਖ- ਪਾਰਟੀ ਕਾ- ਸਾਰੇ ਇਹਨਾਂ ਲਈ ਖੜੀ ਹੈ। ਕਦੇ ਕਦੇ ਵੀ ਕੋ- ਕੋਈ ਹੋਰ ਵੀ ਅ, ਮਤਲਬ ਜਿਸਨੇ ਅ, ਹਿੰਦੁਸਤਾਨ ਲਈ ਆਪਣਾ ਖੂਨ ਦਿੱਤਾ ਹੈ, ਅ, ਉਹਨੂੰ ਸੰਵਿਧਾਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਲਈ ਸਾਡੀ ਪਾਰਟੀ ਅ, ਤਤਪਰ ਖੜੀ ਰਹੂਗੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਆਗੂ ਜਿਨ੍ਹਾਂ ਨੇ ਕਿਹਾ ਹੈ ਕਿ ਜੋ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਦੇ ਨਾਲ ਜੋ ਛੇੜਛਾੜ ਹੋਈ ਹੈ, ਜੋ ਉਹਨਾਂ ਨੂੰ ਉਹਨਾਂ ਦੇ ਅੰਗ ਤੋੜੇ ਗਏ ਨੇ, ਉਹਨਾਂ ਨੂੰ ਅੱਗ ਲਗਾਈ ਗਈ ਹੈ, ਉਸ ਵਿਅਕਤੀ ਦੇ ਉੱਪਰ ਐਨ ਐਸ ਏ ਧਾਰਾ ਲਗਾਈ ਜਾਵੇ। ਅਤੇ ਇਸ ਜੋ ਇਹ ਰੋਸ ਰੈਲੀ ਕੱਢੀ ਜਾ ਰਹੀ ਹੈ, ਇਸ ਦੇ ਵਿੱਚ ਹਰ ਇੱਕ ਪਾਰਟੀ ਦੇ ਨੁਮਾਇੰਦੇ ਵੀ ਹਨ ਜੋ ਉਹ ਸ਼ਾਮਲ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.